ਮੇਰੇ ਨਾਲ ਸਾਡੇ ਪਾਰਟੀ ਦੇ ਸੀਨੀਅਰ ਲੀਡਰ ਤੇ ਨਾਦਾ ਤੋਂ ਫਿਰੋਨੀ ਅਕਾਲੀ ਦਲ ਦੇ ਮੁਖ ਸੇਵਾਦਾਰ ਸਰਦਾਰ ਮਕਨ ਸਿੰਘ ਦੀ ਲਾਲਕਾ ਪੂਰੇ ਮੌਜੂਦ ਨੇ ਪੰਜਾਬ ਅਜੇ ਇੱਕ ਬੇਹੱਦ ਮੁਸ਼ਕਲ ਦੌਰ ਦੇ ਵਿੱਚੋਂ ਗੁਜ਼ਰ ਰਿਹਾ ਹੈ ਪਾਣੀ ਦੀ ਮਾਰ ਨੇ ਜਿੱਥੇ ਲੋਕਾਂ ਦੇ ਘਰਾਂ ਦਾ ਫਸਲਾਂ ਦਾ ਡੰਗਰ ਬਾਲ ਬੱਚੇ ਦਾ ਇੱਕ ਵੱਡਾ ਨੁਕਸਾਨ ਕੀਤਾ ਪਰ ਪੰਜਾਬੀ ਹਰ ਇੱਕ ਮੁਸੀਬਤ ਦਾ ਬਹਾਦਰੀ ਨਾਲ ਸਾਹਮਣਾ ਕਰਨ ਦੀ ਜਾਣੇ ਜਾਂਦੇ ਨੇ ਤੇ ਅੱਜ ਪੂਰਾ ਪੰਜਾਬ ਇੱਕ ਦੂਜੇ ਦੇ ਨਾਲ ਡੱਟ ਕੇ ਖੜਾ ਤੇ ਇਸੇ ਦੇ ਵਿੱਚ ਹੀ ਯੋਗਦਾਨ ਪਾਉਂਦੇ ਹੋਏ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਦਾ ਸੁਖੀਰ ਸਿੰਘ ਜੀ ਬਾਦਲ ਸਾਹਿਬ ਲਗਾਤਾਰ ਲੋਕਾਂ ਦੀ ਸੇਵਾ ਦੇ ਵਿੱਚ ਤੇ ਇੱਕ ਛੋਟੀ ਜੀ ਨਿਮਾਣੀ ਕੀ ਕੋਸ਼ਿਸ਼ ਸ਼੍ਰੋਮਣੀ ਅਕਾਲੀ ਦਲ ਵੱਲੋਂ ਲਾਹੌਰ ਕੀਤੀ ਗਈ ਹੈ ਕਿ ਅਸੀਂ ਇੱਕ ਹੈਲਥ ਸੈਂਟਰ ਜੋ ਪ੍ਰਧਾਨ ਸਾਹਿਬ ਨੇ ਕੱਲ ਵੀ ਦੱਸਿਆ ਸੀ ਉਹ ਅੱਜ ਸਥਾਪਿਤ ਕਰ ਦਿੱਤਾ ਤੇ ਉਹਦੇ ਜਿਹੜੇ ਨੰਬਰ ਨੇ ਉਹ ਨੰਬਰ ਵੀ ਮੈਂ ਇੱਕ ਵਾਰ ਜ਼ਰੂਰ ਦੱਸਦਾ ਕਿ ਜੇ ਕਿਸੇ ਨੂੰ ਕੋਈ ਲੋੜ ਹੈ ਤਾ 81958 2222 ਤੇ ਦੂਸਰਾ ਨੰਬਰ ਹੈ 95012 81100 ਔਰ ਇਹ ਜਿਹੜਾ ਸਮਾਂ ਇਹ ਸਿਆਸਤ ਕਰਨ ਦਾ ਨਹੀਂ ਪਰ ਇਹ ਸਾਰੇ ਦੌਰ ਦੇ ਵਿੱਚ ਸਿਆਸਤ ਕੌਣ ਕਰ ਰਿਹਾ ਆਮ ਆਦਮੀ ਪਾਰਟੀ ਜਿਹਦੇ ਉੱਤੇ ਜ਼ਿੰਮੇਵਾਰੀ ਹੈ ਜਿਹੜੀ ਸਰਕਾਰ ਦੇ ਵਿੱਚ ਹੈ ਕਿ ਇਸ ਸਮੇਂ ਉਹ ਪੰਜਾਬੀਆਂ ਦੀ ਮਦਦ ਕਰੇ ਜਿਹੜੇ ਦਿੱਲੀੋਂ ਆਏ ਸੀ ਸਾਡੇ 3 ਸਾਲ ਪੰਜਾਬ ਨੂੰ ਲੁੱਟ ਕੇ ਸਭ ਤੋਂ ਪਹਿਲਾਂ ਇਹ ਮੁਸ਼ਕਲ ਦੌਰ ਦੇ ਵਿੱਚ ਉਹ ਦਿੱਲੀ ਭੱਜੇ ਤੇ ਦਿੱਲੀ ਜਾ ਕੇ ਬਿਆਨ ਕੀ ਦਿੰਦੇ ਨੇ ਕਹਿੰਦੇ ਜੀ ਸਾਰੇ ਆਮ ਆਦਮੀ ਪਾਰਟੀ ਵਾਲੇ ਘਰ-ਘਰ ਰਾਸ਼ਨ ਇਕੱਠਾ ਕਰਕੇ ਪੰਜਾਬ ਨੂੰ ਭੇਜਣ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਪੰਜਾਬ ਦੇ ਕੋਲੇ ਰਾਸ਼ਨ ਬਹੁਤ ਸਰਕਾਰ ਦਾ ਅਸਲ ਰੋਲ ਸੀ ਸਾਧਨ ਦੇਣਾ ਸਰਕਾਰ ਦਾ ਅਸਲ ਕੰਮ ਸੀ ਇਸ ਸਥਿਤੀ ਤੋਂ ਬਚਾਉਣਾ ਔਰ ਇਹ ਜਿਹੜੀਆਂ ਬਰਸਾਤਾਂ ਤੋਂ ਪਹਿਲਾਂ ਅਗਰ ਨਦੀਆਂ ਨਾਲੇ ਡਰੇਨਾਂ ਦੀ ਸਫਾਈ ਕੀਤੀ ਜਾਂਦੀ ਤਾਂ ਅੱਜ ਪੰਜਾਬ ਨੂੰ ਇਹ ਹਾਲਾਤ ਹੀ ਨਹੀਂ ਦੇਖਣੇ ਪੈਣੇ ਸੀ ਔਰ ਹੁਣ ਵੀ ਇਸ ਮੁਸ਼ਕਲ ਘੜੀ ਦੇ ਵਿੱਚ ਸਰਕਾਰ ਵੱਲੋਂ ਕੋਈ ਮਦਦ ਨਹੀਂ ਕੋਈ ਸਾਥਨ ਨਹੀਂ ਤਾਂ ਜੋ ਲੋਕ ਜਿਹੜੇ ਇਹ ਪਾਣੀ ਦੀ ਮਾਰ ਹੇਠ ਫਸੇ ਨੇ ਉਹਨਾਂ ਦੇ ਤੱਕ ਰਾਸ਼ਨ ਪਹੁੰਚਾਇਆ ਜਾ ਸਕੇ ਚਾਰਾ ਪਹੁੰਚਾਇਆ ਜਾ ਸਕੇ ਔਰ ਸਿਆਸਤ ਭਾਵੇਂ ਔਰ ਇਸੇ ਸਿਆਸਤ ਦੀ ਘੜੀ ਦੇ ਵਿੱਚ ਪਟਿਆਲਾ ਤੋਂ ਇੱਕ ਐਮਐਲਏ ਨੇ ਸਰਦਾਰ ਹਰਮਿਤ ਸਿੰਘ ਪਠਾਨ ਮਾਝਾ ਔਰ ਪਿਛਲੇ 3 ਦਿਨ ਤੋਂ ਮੈਂ ਦੇਖ ਰਿਹਾ ਕਿ ਪਠਾਨ ਮਾਜਰਾ ਸਾਹਿਬ ਆਪਣੀ ਸਰਕਾਰ ਤੇ ਲਗਾਤਾਰ ਹਮਲਾਵਰ ਨੇ ਕਹਿੰਦੇ ਜੀ ਸਰਕਾਰ ਹੀ ਬੜੀ ਮਾੜੀ ਹੈ ਦਿੱਲੀ ਵਾਲੇ ਸਰਕਾਰ ਨੂੰ ਕੰਮ ਨਹੀਂ ਕਰਨ ਦਿੰਦੇ ਮੈਂ ਚੰਗੀ ਗੱਲ ਹੈ ਜੇ ਹੁਣ ਆ ਕੇ ਜ਼ਮੀਰ ਜਾਗੀ ਹੈ 3 ਸਾਲ ਬਾਅਦ ਜਾਗੀ ਹੈ ਤੇ ਚਲੋ ਚੰਗੀ ਗੱਲ ਹੈ ਪਰ ਮੈਂ ਪਠਾਨ ਮਾਜਰਾ ਸਾਹਿਬ ਨੂੰ ਪੁੱਛਣਾ ਚਾਹਣਾ ਕਿ ਕੀ ਕੋਈ ਸਕ੍ਰਿਪਟ ਲਿਖੀ ਜਾ ਰਹੀ ਔਰ ਜਿੰਨੇ ਵਿਦਾਇਕ ਕਿਉਂਕਿ ਅੱਜ ਪੰਜਾਬ ਦੇ ਹਾਲਾਤ ਨੇ ਕਿ ਇਹਨਾਂ ਦੇ ਵਿਧਾਇਕਾਂ ਨੂੰ ਪਿੰਡਾਂ ਦੇ ਵਿੱਚ ਬੜਿਆਂ ਨਹੀਂ ਦਿੱਤਾ ਜਾ ਰਿਹਾ ਲੋਕ ਇਹਨਾਂ ਦੇ ਕੱਪੜੇ ਪਾੜਨ ਤੱਕ ਜਾ ਰਹੇ ਨੇ ਸੋ ਮਜਬੂਰੀ ਬਣ ਗਈ ਹੈ ਕਿ ਹੁਣ ਆਪਣਾ ਚੰਮ بچਾਉਣ ਦੇ ਲਈ ਹੁਣ ਸਰਕਾਰ ਦੇ ਵਿਰੁੱਧ ਬੋਲੋ ਦਿੱਲੀ ਦੇ ਵਿਰੁੱਧ ਬੋਲੋ ਪਰ ਸਰਕਾਰ ਤੇ ਇਹਨਾਂ ਦੇ ਐਮਐਲਏ ਤੇ ਵਿਧਾਇਕ ਇੱਕ ਗੱਲ ਚੰਗੀ ਤਰ੍ਹਾਂ ਸਮਝ ਲੈਣ ਕਿ ਜਿਹੜਾ ਹੁਣ ਨਵਾਂ ਡਰਾਮਾ ਸ਼ੁਰੂ ਹੋਇਆ ਹੈ ਦਿੱਲੀ ਵਰਸ ਪੰਜਾਬ ਦਾ ਕਿਉਂਕਿ ਪਠਾਨ ਮਾਜਰਾ ਮੁੱਖ ਮੰਤਰੀ ਤੇ ਖਾਸਮ ਖਾਸ ਨੇ ਕਹਿੰਦੇ ਬਹੁਤ ਨਜ਼ਦੀਕੀ ਰਿਸ਼ਤੇਦਾਰ ਸੋ ਕਿਤੇ ਨਾ ਕੋਈ ਵੱਡੀ ਸ਼ਕਤੀ ਹੈ ਜਿਹੜੀ ਪਿੱਛੇ ਬੁਲਵਾਰੀ ਹੈ ਤੇ ਬੋਲਿਆ ਕਿ ਜਾ ਰਿਹਾ ਕਹਿੰਦੇ ਜੀ ਦਿੱਲੀ ਕੰਮ ਕਰਨ ਨਹੀਂ ਦੇਰੀ ਮੁੱਖ ਮੰਤਰੀ ਤਾਂ ਕਰਨਾ ਚਾਹੁੰਦੇ ਮੈਂ ਸਿੱਧਾ ਜਾ ਸਵਾਲ ਕਰਦਾ ਕਿ 92 ਐਮਐਲਏ ਨੂੰ ਸਵਾਲ ਕਰਦਾ ਕਿ ਸਾਡੇ 3 ਸਾਲ ਤੁਸੀਂ ਕਿੱਥੇ ਸੀ ਇਹ ਉਹੀ ਮੁੱਖ ਮੰਤਰੀ ਭਗਵੰਤ ਮਾਨ ਹੈ ਜਿਨ੍ਹਾਂ ਨੇ ਦਸਤਕਤ ਕਰਕੇ ਸਾਰਾ ਪੰਜਾਬ ਦਿੱਲੀ ਦੇ ਕਦਮਾਂ ਦੇ ਵਿੱਚ ਰੱਖਿਆ ਤੇ ਜੇ ਕੋਈ ਪੰਜਾਬ ਦੇ ਹਸਾਲਾਤਾਂ ਦੀ ਜ਼ਿੰਮੇਵਾਰ ਹੈ ਤਾਂ ਵਿਧਾਇਕ ਜਾਂ ਬਰਾਬਰ ਦੇ ਜ਼ਿੰਮੇਵਾਰ ਨੇ ਕਿਉਂਕਿ ਮੱਤਸਦ ਇੱਕ ਹੋ ਰਿਹਾ ਪੰਜਾਬ ਨੂੰ ਲੁੱਟ ਕੇ ਦਿੱਲੀ ਦੀ ਸਿਆਸਤ ਚੰਕਾਈ ਗਈ ਪੰਜਾਬ ਲਈ ਤਾਂ ਕੱਖ ਵੀ ਇਹ ਲੋਕਾਂ ਨੇ ਨਹੀਂ ਕੀਤਾ ਔਰ ਅੱਜ ਜਿਹੜੀ ਸਰਕਾਰ ਪਠਾਨ ਮਾਜਰਾ ਸਾਹਿਬ ਦੇ ਉੱਤੇ ਪਰਚਾ ਦਰਜ ਕਰਕੇ ਰਾਤੋਂ ਰਾਤ ਚੱਕਣ ਗਈ ਹੈ ਦੇਖੋ ਪਹਿਲਾਂ ਤਾਂ ਇੱਕ ਸਵਾਲ ਹੈ ਕਿ ਜਿਹੜੇ 376 ਦੇ ਪਰਚੇ ਦੀ ਗੱਲ ਕੀਤੀ ਜਾ ਰਹੀ ਹੈ ਇਹ 2022 ਦੇ ਵਿੱਚ ਏਸੇ ਐਮਐਲਏ ਦੇ ਖਿਲਾਫ ਸ਼ਿਕਾਇਤ ਆਈ ਸੀ ਹੁਣ ਕੀ ਸਰਕਾਰ ਦੱਸ ਸਕਦੀ ਹੈ ਕਿ 3 ਸਾਲ ਤੋਂ ਇਸ ਵਿਧਾਇਕ ਨੂੰ ਕਿਉਂ ਬਚਾਇਆ ਗਿਆ ਔਰ ਹਾਈ ਕੋਰਟ ਤੱਕ ਇਸ ਕੰਪਲੇਂਟ ਦੇ ਖਿਲਾਫ ਪੰਜਾਬ ਸਰਕਾਰ ਆਪ ਗਈ ਉਥੇ ਐਫੀਡੋਵਿਟ ਫਾਈਲ ਕੀਤੇ ਕਹਿੰਦੇ ਜੀ ਇਹ ਤਾਂ ਕੰਪਲੇਂਟ ਬਣਦੀ ਹੋਈ ਨਹੀਂ ਤੇ ਹੁਣ ਜੇ ਦਿੱਲੀ ਵਰਸਸ ਪੰਜਾਬ ਦੀ ਲੜਾਈ ਇਹ ਉਹ ਬਣਾਈ ਜਾ ਰਹੀ ਹੈ ਤਾਂ ਸਰਕਾਰ ਕਿਉਂਕਿ ਸਾਰਾ ਚੱਲਦਾ ਹਮਲਾ ਪਹਿਲਾਂ ਦਿੱਲੀੋਂ ਰਿਹਾ ਇੱਕ ਪਾਸੇ ਮੁੱਖ ਮੰਤਰੀ ਦੇ ਵਿਧਾਇਕ ਨੇ ਇੱਕ ਪਾਸੇ ਦਿੱਲੀ ਹੈ ਪਰ ਮੰਨ ਭਾਗੀ ਗੱਲ ਇਹ ਹੈ ਕਿ ਸਿਆਸਤ ਕਰ ਕਿਹੜੇ ਸਮੇਂ ਦੇ ਵਿੱਚ ਰਹੇ ਅੱਜ 376 ਦਾ ਜਿਹੜਾ ਪੱਤਾ ਯਾਦ ਆ ਗਿਆ ਮੈਂ ਹੁਣ ਪੰਜਾਬ ਦੀ ਪੁਲਿਸ ਨੂੰ ਡੀਜੀਪੀ ਨੂੰ ਐਸਐਸਪੀ ਪਟਿਆਲੇ ਨੂੰ ਪੁੱਛਣਾ ਚਾਹੁੰਦਾ ਕਿ ਉਦੋਂ ਕਿੱਥੇ ਸੀ ਜਦੋਂ ਉਥੇ ਸਨੌਰ ਦੇ ਵਿੱਚ ਕੇਬਲ ਤੇ ਕਬਜ਼ਾ ਹੋ ਰਿਹਾ ਸੀ ਠੱਗੇ ਦੇ ਨਾਲ ਕੇਬਲ ਆਪਰੇਟਰਾਂ ਦੇ ਜਿਹੜੇ ਤਾਰਾ ਸੀ ਉਹ ਖੱਡੀਆਂ ਜਾ ਰੀਆਂ ਸੀ ਉਦੋਂ ਵੀ ਇਹੀ ਐਮਐਲਏ ਦੇ ਉੱਤੇ ਇਲਜ਼ਾਮ ਲੱਗੇ ਸੀ ਉਦੋਂ ਤਾਂ ਆਪਾਂ ਕਾਰਵਾਈ ਨਹੀਂ ਕੀਤੀ ਕਿ ਉਦੋਂ ਐਮਐਲਏ ਚੰਗਾ ਸੀ ਮਾਈਨਿੰਗ ਦੇ ਬਹੁਤ ਇਲਜ਼ਾਮ ਲੱਗੇ ਉਦੋਂ ਕਾਰਵਾਈ ਨਹੀਂ ਕੀਤੀ ਕਿ ਉਹਦਾ ਐਮਐਲਏ ਬਹੁਤ ਚੰਗਾ ਸੀ ਹੋਰ ਬਹੁਤ ਰਿਸ਼ਵਤ ਤੋਂ ਲੈ ਕੇ ਮੈਨੂੰ ਨਹੀਂ ਲੱਗਦਾ ਕਿ ਕੋਈ ਐਸਾ ਇਲਜ਼ਾਮ ਹੋਵੇ ਜਿਹੜਾ ਨਹੀਂ ਲੱਗਿਆ ਤੇ ਉਹਨਾਂ ਆਪਾਂ ਕਾਰਵਾਈ ਨਹੀਂ ਕੀਤੀ ਹੁਣ ਆਪਾਂ ਦਿੱਲੀ ਵਰਸਸ ਪੰਜਾਬ ਦੇ ਸਥਿਤੀ ਦੇ ਵਿੱਚ ਬਣਾਉਣੀ ਚਾਹੁੰਦੇ ਆ ਕਿਉਂਕਿ ਹੜ੍ਹਾਂ ਤੋਂ ਲੋਕਾਂ ਦੀ ਮੁਸੀਬਤ ਤੋਂ ਸਰਕਾਰ ਦੇ ਫੇਲੀਅਰ ਤੋਂ ਧਿਆਨ ਪਟਕਾ ਕੇ ਆਪਾਂ ਇਹ ਸੋਚਦੇ ਆ ਕਿ ਹੁਣ ਆਪਾਂ ਐਮਐਲਏ ਦਾ ਇੱਕ ਮਸਲਾ ਬਣਾ ਦਈਏ ਹੁਣ ਆਪਾਂ ਦਿੱਲੀ ਵਰਸਸ ਪੰਜਾਬ ਬਣਾ ਦਈਏ ਇਹ ਲੋਕ ਪੰਜਾਬ ਤੇ ਬਹੁਤ ਧਿਆਨ ਨਾਲ ਉਹਨੂੰ ਦੇਖ ਰਹੇ ਨੇ ਪੰਜਾਬ ਦੇ ਲੋਕ ਸੋਚ ਰਹੇ ਨੇ ਸਮਝ ਰਹੇ ਨੇ ਔਰ ਲੋਕਾਂ ਨੇ ਮaaf ਨਹੀਂ ਕਰਨਾ ਕਿਉਂਕਿ ਇਹ ਸਮਾਂ ਲੋਕਾਂ ਦੀ ਮਦਦ ਕਰਨ ਦਾ ਇਹ ਸਮਾਂ ਪੰਜਾਬ ਦੇ ਨਾਲ ਖੜਨ ਦਾ ਇਹ ਸਿਆਸਤਾਂ ਤਾਂ ਫੇਰ ਬਹੁਤ ਹੋ ਜਾਣਗੀ ਔਰ ਆ ਜਿਹੜੀ ਪੁਲਿਸ ਪਾਰਟੀ ਉਥੇ ਕਰਨਾਲ ਗ੍ਰਿਫਤਾਰ ਕਰਨ ਗਈ ਹੈ ਪਹਿਲਾਂ ਕਹਿੰਦੇ ਜੀ ਗ੍ਰਿਫਤਾਰ ਕਰ ਲਿਆ ਫੇਰ ਕਹਿੰਦੇ ਜੀ ਐਮਐਲਏ ਸਾਹਿਬ ਫਰਾਰ ਹੋ ਗਏ ਉਹਨੇ ਦੱਸੂਣ ਕਿ ਕੋਈ ਕਿ ਜੀ ਗ੍ਰਿਫਤਾਰ ਕਿਦੇ ਕਹਿਣ ਤੇ ਹੋਇਆ ਸੀ ਤੇ ਫਰਾਰ ਕਿਦੇ ਕਹਿਣ ਤੇ ਹੋਇਆ ਕਿ ਅਸੀਂ ਤਾਂ ਦੇਖਿਆ ਨਹੀਂ ਕਿ ਜਿਸ ਤਰੀਕੇ ਅੱਜਕੱਲ ਪੰਜਾਬ ਪੁਲਿਸ ਜਾਂਦੀ ਹੈ ਤੁਸੀਂ ਦੇਖਿਆ ਹੋਣਾ ਵੀ ਜਦੋਂ ਅਮਰਸਰ ਵਿਕਰਮ ਮਜੀਠੀਆ ਸਾਹਿਬ ਨੂੰ ਫੜਨ ਗਈ ਸੀ ਕੋਈ ਫਰਾਰ ਕਰਨ ਦਾ ਮੌਕਾ ਹੁੰਦਾ ਕੋਈ ਵੀਡੀਓ ਨਹੀਂ ਕਿ ਕਿਸ ਤਰੀਕੇ ਉਥੇ ਰੋੜਾ ਵੱਟੇ ਚੱਲੇ ਕਿਦਾਂ ਭੱਜਿਆ ਕਿਉਂਕਿ ਅੱਜਕੱਲ ਹਰ ਇੱਕ ਪੁਲਿਸ ਵਾਲੇ ਕੋਲੇ ਮੋਬਾਈਲ ਫੋਨ ਹੈ ਸੋ ਕਿਦੇ ਕਹਿਣ ਤੇ ਫੜਿਆ ਕਿਦੇ ਕਹਿਣ ਤੇ ਫਰਾਰ ਹੋਇਆ ਫਰਾਰ ਹੋਇਆ ਜਾਂ ਸਕ੍ਰਿਪਟ ਲਿਖੀ ਜਾਂ ਹੋ ਹੱਲਾ ਖੜਾ ਕੀਤਾ ਇਹ ਬਹੁਤ ਵੱਡੇ ਸਵਾਲ ਖੜੇ ਹੁੰਦੇ ਕਿਉਂਕਿ ਜੇ ਗ੍ਰਿਫਤਾਰ ਕਰ ਲਿਆ ਸੀ ਫਿਰ ਪਿਸਤੌਲ ਕਿਵੇਂ ਸੀ ਕਹਿੰਦੇ ਜੀ ਗੋਲੀ ਚਲਾ ਕੇ ਫਰਾਰ ਹੋ ਗਿਆ ਇੱਕ ਪਾਸੇ ਕਹਿੰਦੇ ਹਾਂ ਕਿ ਜੀ ਅਸੀਂ ਗ੍ਰਿਫਤਾਰੀ ਪਾ ਲਈ ਦੂਜੇ ਪਾਸੇ ਕਹਿੰਦੇ ਹਾਂ ਜੀ ਗੋਲੀ ਚਲਾ ਕੇ ਫਰਾਰ ਹੋ ਗਿਆ ਉੱਥੇ ਇੱਕਾਂ ਵੱਟੇ ਚੱਲ ਪੇ ਸੋ ਬੜੇ ਵੱਡੇ ਸਵਾਲ ਨੇ ਇਹ ਜਿਹੜਾ ਕੁਝ ਸਾਰਾ ਅੱਜ ਸਿਰਫ ਤੇ ਸਿਰਫ ਸਰਕਾਰ ਦੀ ਮਾੜੀ ਕਾਰਗੁਜ਼ਾਰੀ ਤੋਂ ਧਿਆਨ ਭਟਕਾਉਣ ਦੇ ਲਈ ਇਹ ਨਰੋਲ ਸਿਆਸਤ ਪੰਜਾਬ ਦੀ ਸਰਕਾਰ ਤੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਕੀਤੀ ਜਾ ਰਹੀ ਹੈ ਇਹ ਲੋਕ ਪੰਜਾਬ ਦੇ ਇਹਨੂੰ ਯਾਦ ਰੱਖਣਗੇ ਕਿਉਂਕਿ ਇਸ ਸਮੇਂ ਦੇ ਵਿੱਚ ਜਦੋਂ ਪੰਜਾਬ ਦੇ ਲੋਕ ਮਰ ਰਹੇ ਨੇ ਲੋਕਾਂ ਦਾ ਇੱਕ ਬਹੁਤ ਵੱਡਾ ਨੁਕਸਾਨ ਇਹ ਪਾਣੀ ਦੀ ਮਾਰ ਕਰਕੇ ਹੜਾ ਕਰਕੇ ਹੋਇਆ ਤੇ ਤੁਸੀਂ ਦੇਖੋ ਵੀ ਨਕਮੀ ਸਰਕਾਰ ਜਿਹਨੇ ਲੋਕਾਂ ਦੀ ਮਦਦ ਕਰਨੀ ਸੀ ਉਹ ਸਰਕਾਰ ਐਸੀ ਸਿਆਸਤ ਨਹੀਂ ਖੇਡਾ ਖੇਡ ਰਹੀ ਹੈ ਤਾਂ ਇਹੀ ਜੀ ਸਰਕਾਰ ਤੋਂ ਐਸੀ ਪਾਰਟੀ ਤੋਂ ਪੰਜਾਬ ਨੂੰ ਰਾਬੀ ਬਚਾਉਂ ਕਾਈ ਕਾਈ ਲੋਕਾਂ ਨੇ ਲਈ ਕਿ ਇੱਕ ਵਰ ਗੇਰ ਕੀਤਾ ਸਕ੍ਰਿਪਟ ਕੀਤਾ ਸਕ੍ਰਿਪਟ ਬੜੀ ਸਾਫ ਹੈ ਕਿ ਹੁਣ ਦਿੱਲੀ ਵਰਸ ਪੰਜਾਬ ਹੈ ਜਿਹੜੇ ਸੀਐਮ ਦੇ ਖੇਮੇ ਦੇ ਐਮਐਲਏ ਨੇ ਉਹ ਦਿਖਾਉਣਾ ਚਾਹੁੰਦੇ ਨੇ ਕਿ ਜੀ ਦਿੱਲੀ ਨਹੀਂ ਕੰਮ ਕਰਨ ਦੇ ਰਹੀ ਪਰ 92 ਐਮਐਲਏ ਲੋਕਾਂ ਨੇ ਪੰਜਾਬ ਦੇ ਨੇ ਜਿਤਾਏ ਨੇ ਫੇਲਿਅਰ 92 ਐਮਐਲਏ ਆ ਦਾ ਪੇਂਡਿਆਰ ਮੁੱਖ ਮੰਤਰੀ ਭਗਵੰਤ ਮਾਨ ਦਾ ਅਰਵਿੰਦ ਕੇਜਰੀਵਾਲ ਦਾ ਤਾਂ ਹੈ ਹੀ ਸਰਵੇ ਸਰਵਾਨੇ ਸੋ ਇੱਕ ਦੂਜੇ ਦੇ ਉੱਤੇ ਅਗਰ ਇਹ ਸੋਚਣ ਕਿ ਜੀ ਅਸੀਂ ਆਪਣੀ ਰਿਸਪਾਂਸਿਬਿਲਟੀ ਇੱਕ ਦੂਜੇ ਤੇ ਪਾ ਕੇ ਉਹ ਬਚ ਕੇ ਨਿਕਲ ਜਾਾਂਗੇ ਤਾਂ ਮੈਂ ਫੇਰ ਦੁਬਾਰਾ ਕਹਿ ਰਿਹਾ ਕਿ ਪੰਜਾਬ ਇਹ ਸਿਆਸਤ ਨੂੰ ਚੰਗੀ ਤਰ੍ਹਾਂ ਸਮਝ ਰਿਹਾ ਪਰ ਜਿਸ ਮੌਕੇ ਤੇ ਇਹ ਸਿਆਸਤ ਕੀਤੀ ਜਾ ਰਹੀ ਹੈ ਇਹ ਟਾਈਮਿੰਗ ਦੇ ਉੱਤੇ ਬੜਾ ਵੱਡਾ ਸਵਾਲ ਹੈ ਕਿਉਂਕਿ 2022 ਦੀ ਕੰਪਲੀਟ ਹੈ ਤੇ ਹੁਣ ਆ ਕੇ ਤੁਸੀਂ ਕਹਿੰਦੇ ਜੀ 376 ਦਾ ਪੱਤਾ ਫਿਰ ਪਹਿਲਾਂ ਕਿਉਂ ਨਹੀਂ ਕੀਤਾ ਪਰ ਤਿੰਨ ਸਾਲ ਕਿਹੜੇ ਅਫਸਰ ਜ਼ਿੰਮੇਵਾਰ ਸੀ ਜਿਹੜੇ ਇਸ ਵਿਧਾਇਕ ਨੂੰ ਬਚਾਉਂਦੇ ਰਹੇ ਉਹ ਵੀ ਦੱਸਣ ਜਦੋਂ ਕੇਬਲ ਦੇ ਉੱਤੇ ਕੱਦਾ ਹੋ ਰਿਆ ਸੀ ਉਦੋਂ ਕਿਹੜੇ ਅਫਸਰਾਂ ਨੇ ਕਾਰਵਾਈ ਨਹੀਂ ਕੀਤੀ ਉਹ ਵੀ ਸਾਹਮਣੇ ਆ ਜਾ ਕਿਉਂਕਿ ਉਹ ਤਾਂ ਸਾਰੇ ਕੇਸ ਨੂੰ ਸੀਬੀਆਈ ਇਨਵੈਸਟੀਗੇਟ ਕਰ ਰਹੀ ਹੈ ਤੋਂ ਬੜੇ ਵੱਡੇ ਸਵਾਲ ਨੇ ਔਰ ਖਾਸ ਕਰਕੇ ਇਹ ਵਿਧਾਇਕਾਂ ਦੇ ਉੱਤੇ ਵੀ ਸਵਾਲ ਹੈ ਲੈਂਡ ਪੂਲਿੰਗ ਵਾਲੇ ਨਾਲ ਸਾਹਮਣੇ ਆਏ ਉਦੋਂ ਦਾ ਅੰਦਰਲੀ ਜ਼ਮੀਰ ਚਾਕੀ ਥਾਰਿਆਂ ਸੀ ਸੋ 92 ਐਮਐਲਏ ਹੁਣੇ ਸਮਝ ਲੈਣ ਕਿ ਫੇਲੀਅਰ ਬੰਨੇ ਮਲਿਆਂ ਦਾ ਜੇ ਸੋਚਣ ਕਿ ਜੀ ਹੁਣ ਅਸੀਂ ਦਿੱਲੀ ਤੇ ਫੇਲੀਅਰ ਪਾ ਕੇ ਅਸੀਂ ਕਹਾਂਗੇ ਜੀ ਦਿੱਲੀ ਨੇ ਕੰਮ ਨਹੀਂ ਕਰਨ ਦਿੱਤਾ ਤਾਂ ਤੁਸੀਂ ਲੋਕ ਜ਼ਿੰਮੇਵਾਰ ਹੋ ਜਿਨ੍ਹਾਂ ਨੇ ਦਸਕਤ ਕਰਕੇ ਦਿੱਲੀ ਦੇ ਪੈਰਾਂ ਚ ਗੁਲਾਮ ਬਣਾਇਆ ਪੰਜਾਬ ਨੂੰ ਤੇ ਪੰਜਾਬ ਦੀ ਅਜੇ ਹਾਲਾਤ ਹੋਏ ਕਰਜ਼ਾ ਵੀ ਚੜਿਆ ਲੋਅਨ ਆਂਡਰ ਵੀ ਪੰਜਾਬ ਦਾ ਚਰਮੜਾ ਆ ਗਿਆ ਡਰਗ ਦਾ ਵੀ ਉਰੇ ਇੰਨਾ ਬੋਲ-ਫਾਲਾ ਕਿ ਹਾਈ ਕੋਰਟ ਤੱਕ ਨੂੰ ਕਹਿਣਾ ਪਿਆ ਕਿ ਪੰਜਾਬ ਦੀ ਸਰਕਾਰ ਵਿਕਾਰੀ ਹੈ ਸੋ ਸਾਰੇ ਹਾਲਾਤ ਲੋਕਾਂ ਦੇ ਸਾਹਮਣੇ ਪਰ ਤੁਹਾਨੂੰ ਮੈਂ ਜਿਹੜਾ ਕਹਿੰਦਾ ਮੇਰੇ ਕੋਲ ਪ੍ਰੂਫ ਬੜੇ ਨੇ ਮੈਂ ਟੈਪ ਆਰ ਤੇ ਹੋ ਜਿਹੜਾ ਖਲਾਸੇ ਕਰੀ ਦੇ ਵੀ ਗੱਲ ਦਿੱਤੀ ਦੇਖੋ ਜੀ ਜੇ ਤੁਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਅੰਦਰ ਝਾਕੋਗੇ ਤਾਂ ਅੰਦਰ ਇਹਨਾਂ ਦੇ ਆਹੀ ਕੁਝ ਭਰੇ ਇਹ ਸਾਰੇ ਇੱਕ ਦੂਜੇ ਨਾਲ ਰਣ ਕੇ ਖੇਡੇ ਨੇ ਔਰ ਅੰਦਰ ਮੈਂ ਕਹਿਣਾ ਕਿ ਕੀ ਵੀਡੀਓ ਕਹੀਏ ਕੀ ਕ腐ਸ਼ਨ ਕਹੀਏ ਸਮਾਨੀ ਮੈਂ ਅੱਜ ਵੀ ਬੇਨਤੀ ਕਰਦਾ ਕਿ ਸਰਕਾਰ ਲੋਕਾਂ ਨੂੰ ਬਚਾਉਣ ਪਾਸੇ ਧਿਆਨ ਦੇਵੇ ਸਰਕਾਰ ਇਹ ਹੜ੍ਹਾਂ ਦੀ ਮਾਰ ਹਟਾਏ ਲੋਕਾਂ ਦੀ ਗਰਦੌਰੀਆਂ ਮੁਆਵਜ਼ੇ ਇਹ ਜਾਰੀ ਕਰੇ ਮੁੱਖ ਮੰਤਰੀ ਭਗਵੰਤ ਮਾਨ ਆਪ ਦੀ ਜ਼ਿੰਮੇਵਾਰੀਆਂ ਤੋਂ ਭੱਜ ਕੇ ਇਹ ਸਾਰੀ ਖੇਡ ਖੇਡ ਰਿਹਾ ਹਰ ਪਿੰਡ ਤੋਂ ਦੇ ਬੜੇ ਸਵਾਲ ਹੋ ਰਹੇ ਨੇ ਰਾਸ਼ਨ ਸਹੀ ਕੁਆਲਟੀ ਦਾ ਨਹੀਂ ਮਿਲਦਾ ਸਰਕਾਰ ਦੀ ਜਨਰਲ ਸੀ ਪਹਿਲੇ ਹੀ ਜਾਰੀ ਕਰਦੂ ਪਹਿਲੀ ਪਤਾ ਸੀ ਵੀ ਵਹੜ ਆਇਆ ਸਰਕਾਰ ਨੇ ਹੜ੍ਹ ਦੀ ਤਿਆਰੀ ਪਹਿਲਾਂ ਕਿਉਂ ਨਹੀਂ ਕੀਤੀ ਤੇ ਹੁਣ ਜਿਹੜਾ ਰਾਸ਼ਨ ਵੰਡਿਆ ਜਾ ਰਿਹਾ ਕੋਈ ਲੋਕਾਂ ਦਾ ਪਹੁੰਚਿਆ ਜਾ ਰਿਹਾ ਉਹ ਬਿਲਕੁਲ ਵਧੀਆ ਨਹੀਂ ਹੈ ਲੋਕਾਂ ਦੇ ਜਿਹੜੇ ਦੋਸ਼ ਉਸੀ ਪਹਿਲੀ ਵਾਰ ਦੇਖਿਆ ਹੋਣਾ ਕਿ ਜੀ ਸਾਡੇ ਮੁੱਖ ਮੰਤਰੀ ਨੇ ਪੰਜਾਬ ਦੀ ਕਿੱਡੀ ਵੱਡੀ ਮਦਦ ਕੀਤੀ ਕਹਿੰਦੇ ਜੀ ਮੈਂ ਆਪਣਾ ਹੈਲੀਕਾਪਟਰ ਦੇ ਮਲੇ ਮੁੱਖ ਮੰਤਰੀ ਸਾਹਿਬ ਫੋੜਾ ਹੈਲੀਕਾਪਟਰ ਸਾਰੇ ਪੰਜਾਬ ਦੇ ਵਿੱਚ ਰਾਸ਼ਨ ਪਹੁੰਚਾ ਦੂਗਾ ਮੈਂ ਪਹਿਲੇ ਦਿਨ ਤੋਂ ਇਸ ਬਾਲ ਖੜਾ ਕੀਤਾ ਸੀ ਕਿ ਜਿਹੜਾ ਪੰਜਾਬ ਦਾ ਹੈਲੀਕਾਪਟਰ ਹੈ 500 ਕਿਲੋ ਤੋਂ ਉੱਪਰ ਭਾਰ ਨਹੀਂ ਲੈ ਕੇ ਜਾ ਸਕਦਾ ਦੋ ਤਾਂ ਉਹਦੇ ਚ ਪਾਇਲਟ ਹੋ ਗਏ ਪਿੱਛੇ ਕਿੰਨਾ ਰਹਿ ਗਿਆ ਜੇ 5-5 ਕਿਲੋ ਦੇ 100 ਪੈਕੇਟ ਵੀ ਨਹੀਂ ਰੱਖੇ ਜਾ ਸਕਦੇ ਉਸ ਹੈਲੀਕਾਪਟਰ ਦੇ ਵਿੱਚ ਔਰ ਲੋਕ ਪਿੰਡਾਂ ਦੇ ਵਿੱਚ ਹੈਲੀਕਾਪਟਰ ਨਹੀਂ ਚਾਹੁੰਦੇ ਜਿੱਥੇ ਹੈਲੀਕਾਪਟਰ ਜਾ ਰਿਹਾ ਲੋਕਾਂ ਦਾ ਨੁਕਸਾਨ ਹੀ ਕਰਕੇ ਆ ਰਿਹਾ ਔਰ ਉਹ ਜਿਹੜਾ ਰਾਸ਼ਨ ਦੇ ਨਾਂ ਤੇ ਮੈਨੂੰ ਲੱਗਦਾ ਸਮਾਨ ਸਿੱਟਿਆ ਜਾ ਰਿਹਾ ਉਹ ਪਾਣੀ 'ਚ ਕਦੇ ਸਿੱਟ ਦਿੰਦੇ ਨੇ ਉਹ ਲੋਕਾਂ ਤੱਕ ਪਹੁੰਚ ਨਹੀਂ ਰਿਹਾ ਸੋ ਇਹ ਡਰਾਮੇਬਾਜ਼ੀ ਚੱਲੀ ਪੰਜਾਬ ਦੀ ਸਰਕਾਰ ਕਰ ਰਹੀ ਹੈ ਅਸਲ ਮਾਇਨੇ ਦੇ ਵਿੱਚ ਬਹੁਤ ਵੱਡਾ ਫੇਲੀਅਰ ਸੀ ਇਹ ਹੜ੍ਹ ਵੀ ਪੰਜਾਬ ਸਰਕਾਰ ਦੀ ਨਲਕੀ ਕਰਕੇ ਆਏ ਨੇ ਜਦੋਂ ਮੈਂ ਕਿਹਾ ਕਿ ਨਦੀਆਂ ਡਰੇਨ ਨਾਲੇ ਕਸੀਆਂ ਸਫਾਈ ਨਹੀਂ ਕੀਤੀ ਉਹ ਪੈਸੇ ਦਾ ਕੀ ਕੀਤਾ ਜਿਹੜਾ ਪੈਸਾ ਆਇਆ ਸੀ ਉਹ ਪੈਸਾ ਵੀ ਮੈਨੂੰ ਲੱਗਦਾ ਕਿ ਆਪਦੀ ਸਿਆਸਤ ਹੀ ਇਹ ਲੋਕਾਂ ਨੇ ਖਤਮ ਕਰਤਾ ਜਿਹਦੇ ਕਰਕੇ ਅੱਜ ਪੰਜਾਬ ਇਹ ਮੁਸੀਬਤ ਝੇਲ ਰਿਹਾ ਹੈ ਆਪਾਸੇ ਜਿਹੜੇ ਆ ਗਿਆ ਦੀ ਸਰਕਾਰ ਰਿਜ਼ਲਟ ਇਹਦਾ ਕੁਝ ਨਹੀਂ ਨਿਕਲਣਾ ਜੀ ਸਿਰਫ ਡੇਢ ਸਾਲ ਤੋਂ ਆਉਣ ਦੀ ਕਵਾਇਦ ਹੈ ਲੋਕਾਂ ਦੇ ਮਸਲਿਆਂ ਤੋਂ ਧਿਆਨ ਕੇ ਕਰੋ ਸਾਰੇ ਰਲੇ ਹੋਏ ਇਹ ਸਾਰੇ ਖੇਡਾਂ ਖੇਡਦੇ ਨੇ ਇਹੀ ਆਮ ਆਦਮੀ ਪਾਰਟੀ ਦੀ ਸੱਚਾਈ ਹੈ ਇਹੀ ਇਹਨਾਂ ਦਾ ਵਰਕਿੰਗ ਹੈ ਨੌਜਵਾਨ ਨੌਜਵਾਨ ਹਰਬੀ ਦੀ ਮਦਦ ਕਰੇ ਸ਼੍ਰੋਮਣੀ ਅਕਾਲੀ ਦਲ ਦੇ ਯੂਥ ਆਗੂ ਨੇ ਉਹਨਾਂ ਨੂੰ ਕੀ ਸਨੇਹਾ ਦੋ ਦੇਖੋ ਮੈਂ ਸ਼੍ਰੋਮਣੀ ਅਕਾਲੀ ਦਲ ਦੀ ਯੂਥ ਰਿੰਗ ਔਰ ਖਾਸ ਕਰਕੇ ਉਹਨਾਂ ਦੇ ਪ੍ਰਧਾਨ ਸਰਜੀਤ ਸਿੰਘ ਜੱਜਰ ਸਾਹਿਬ ਇਹਨਾਂ ਨੇ ਜ਼ਿੰਮੇਵਾਰੀ ਲਈ ਹੈ ਪਾਰਟੀ ਨੇ ਪਾਰਟੀ ਦੇ ਪ੍ਰਧਾਨ ਸਦਾ ਗੁਰਜੀਤ ਸਿੰਘ ਬਾਦਲ ਸਾਹਿਬ ਨੇ ਲੋਕਾਂ ਦੀ ਮਦਦ ਕਰਨ ਦਾ ਘਰ ਘਰ ਦੇ ਵਿੱਚ ਰਾਸ਼ਨ ਪਹੁੰਚਾਉਣ ਦਾ ਸੋ ਤੱਕੜੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਦੇ ਨੌਜਵਾਨ ਲੋਕਾਂ ਦੀ ਸੇਵਾ ਕਰਨ ਔਰ ਹੋਰ ਵੀ ਜਥੇਬੰਦੀਆਂ ਨੂੰ ਅਪੀਲ ਹੈ ਕਿ ਸਾਰੇ ਯੋਗਦਾਨ ਪਾਉਣ ਅੱਜ ਇਹ ਪੰਜਾਬ ਦੇ ਉੱਤੇ ਜਿਹੜੀ ਘੜੀ ਆਈ ਹੈ ਪੰਜਾਬੀਆਂ ਦੇ ਨਾਲ ਪੰਜਾਬੀ ਖੜਨਗੇ ਔਰ ਪੰਜਾਬ ਇਸ ਮੁਸ਼ਕਿਲ ਤੋਂ ਦਲੇਰੀ ਦੇ ਨਾਲ ਬਾਹਰ ਆਏ। ਕਨੇਸਰ ਸਾਹਿਬ ਇੱਕ ਬੜੀ ਫਰ ਟਕਾਲਾ ਇਹਨਾਂ ਨੇ ਬਹੁਤ ਵੱਡੀ ਬੱਦਕ ਉਖਾੜਿਆ ਨੀ ਦੁਕਾਨ ਦਾ ਸਰਕਾਰ ਨੇ ਸਾਡੇ ਨੂੰ ਲਾਇਆ ਤੇ ਆਮ ਆਦਮੀ ਪਾਰਟੀ ਨੇ ਪਰ ਉਸ ਤੋਂ ਬਾਅਦ ਉਹਨੂੰ ਡੱਬਾਉਣ ਨੂੰ ਕਿਉਂ ਕਾਰਨ ਦੇਖੋ ਕਾਂਗਰਸ ਤੇ ਆਮ ਆਦਮੀ ਪਾਰਟੀ ਇੱਕੋ ਸਿੱਕੇ ਦੇ ਦੋ ਪਹਿਲੂ ਇਹ ਐ ਤੇ ਬੀ ਟੀਮਾਂ ਨੇ ਕਿਉਂਕਿ ਇੰਡੀਆ ਆਲਾਈਂਸ ਦੇ ਵਿੱਚ ਦੋਨੋਂ ਇਕੱਠੇ ਰਹੇ ਔਰ ਇਹਦਾ ਸਭ ਤੋਂ ਵੱਡਾ ਉਦਾਹਰਨ ਹੈ ਕਿ ਤੁਸੀਂ ਦੱਸੋ ਵੀ ਪੰਜਾਬ ਦੇ ਮੁੱਖ ਮੰਤਰੀ ਨੇ ਵਿਧਾਨ ਸਭਾ 'ਚ ਖੜੇ ਹੋ ਕੇ ਕਿਹਾ ਸੀ ਕਿ ਰਾਜਾ ਵੜਿੰਗ ਜਿਹੜੇ ਕਾਂਗਰਸ ਦੇ ਪ੍ਰਧਾਨ ਨੇ ਉਹਨਾਂ ਦੀ ਚੈਸੀ ਵਾਲੀਆਂ ਫਾਈਲਾਂ ਮੇਰੇ ਕੋਲ ਪਹੁੰਚ ਗਈਆਂ ਕਾਰਵਾਈ ਹੋ ਕਿੱਥੇ ਗਈ ਜੀ ਕਾਰਵਾਈ ਚਰਨਜੀਤ ਚੰਨੀ ਸਾਹਿਬ ਤੇ ਪ੍ਰੈਸ ਕਾਨਫਰੰেন্স ਮੁੱਖ ਮੰਤਰੀ ਨੇ ਕੀਤੀ ਇੱਕ ਖਿਡਾਰੀ ਨੂੰ ਨਾਲ ਬਿਠਾ ਕੇ ਕੀਤੀ ਕਹਿੰਦੇ ਜੀ 2 ਕਰੋੜ ਦੀ ਰਿਸ਼ਵਤ ਮੰਗਦਾ ਮੈਂ ਕਾਰਵਾਈ ਕਰੂੰਗਾ ਜੀ ਕਿੱਥੇ ਗਿਆ ਜੀ ਉਹ 2 ਕਰੋੜ ਦਾ ਕੇਸ ਸੋ ਇਹ ਇੱਕ ਦੂਜੇ ਨਾਲ ਰਲੇ ਹੋਏ ਨੇ ਇਹ A ਤੇ B ਟੀਮਾਂ ਨੇ ਔਰ ਅੱਜ ਆਮ ਆਦਮੀ ਪਾਰਟੀ ਵੀ ਇਹ ਚਾਹੁੰਦੀ ਹੈ ਕਿ ਕਿਉਂਕਿ ਅਸੀਂ ਲੋਕਾਂ ਦੇ ਵਿੱਚੋਂ ਬਿਲਕੁਲ ਲੋਕਾਂ ਨੇ ਸਾਨੂੰ ਨਕਾਰ ਦਿੱਤਾ ਤਾਂ ਇਹ ਸੋਚਦੇ ਨੇ ਕਿ ਅਸੀਂ ਕਾਂਗਰਸ ਨੂੰ ਪੰਜਾਬ ਦੇ ਕਾਬੂ ਕਰਾ ਦਈਏ ਤਾਂ ਜੋ ਸਾਡੇ ਘਟਾਲੇ ਜੋ ਅਸੀਂ ਕਰਪਸ਼ਨ ਕੀਤੀ ਹੈ ਜੋ ਉਸੇ ਮਾਰੇ ਕੰਮ ਕੀਤੇ ਨੇ ਉਹਨਾਂ ਤੇ ਪਰਦਾ ਪਿਆ ਰਹੇ ਇਹ ਮਿਲ ਕੇ ਪੰਜਾਬ ਦੇ ਵਿੱਚ ਖੇਡ ਰਹੇ ਨੇ ਪਰ ਅੱਜ ਪੰਜਾਬ ਦੇ ਲੋਕ ਜਾਣਦੇ ਨੇ ਕਿ ਪੰਜਾਬ ਨੂੰ ਖੇਤਰੀ ਪਾਰਟੀ ਦੀ ਲੋੜ ਹੈ ਪੰਜਾਬ ਨੂੰ ਆਪਣਿਆਂ ਦੀ ਲੋੜ ਹੈ ਜਿਹੜੇ ਪੰਜਾਬ ਲਈ ਖੜ੍ਹ ਸਕਣ ਪੰਜਾਬ ਨੂੰ ਐਸੇ ਦਿੱਲੀ ਤੋਂ ਆਏ ਜਿਹੜੇ ਦਾਪੂ ਨੇ ਉਹਨਾਂ ਦੀ ਲੋੜ ਹੈ ਦੀ ਪਾਰਟੀ ਦੇ ਆਗੂਆਂ ਉੱਪਰ ਟਰਾਲੀ ਚੋਰੀ ਦਾ ਬੜਾ ਦੋਸ਼ ਲੱਗਿਆ ਨਾ ਬਸ ਵੀ ਪੰਕਟ ਟੋਕੂ ਦੇ ਉੱਪਰ 50 ਦਾ ਜੋਗ ਨਹੀਂ ਦਿੱਤਾ ਆ ਮਿਹਨਤ ਅੱਜ ਧਰਨਾ ਸੀ ਕਿਸਾਨਾਂ ਵੱਲੋਂ ਕੀ ਲੱਗਦਾ ਵੀ ਦੇਖੋ ਪੰਜਾਬ ਦੀ ਤਰਾਸਦੀ ਹੈ ਕਿ ਉਹ ਪਾਰਟੀ ਪੰਜਾਬ ਤੇ ਰਾਜ ਕਰ ਰਹੀ ਹੈ ਜਿਹੜੀ ਕਹਿੰਦੀ ਸੀ ਅਸੀਂ ਧਰਨੇ ਪ੍ਰਦਰਸ਼ਨਾਂ ਤੇ ਨਿਕਲੇ ਤੇ ਸਭ ਤੋਂ ਵੱਡਾ ਧੋਖਾ ਇਹਨਾਂ ਨੇ ਧਰਨੇ ਉੱਤੇ ਬੈਠੇ ਕਿਸਾਨ ਦੇ ਨਾਲ ਕੀਤਾ ਜਿੱਥੇ ਰਾਤ ਨੂੰ ਧੱਗੇ ਦੇ ਨਾਲ ਕੇਂਦਰ ਸਰਕਾਰ ਨਾਲ ਮਿਲ ਕੇ ਨਾਲੇ ਤਾਂ ਕਿਸਾਨਾਂ ਦਾ ਧਰਨਾ ਚਕਾਇਆ ਔਰ ਉਸ ਤੋਂ ਬਾਅਦ ਜਿਹੜਾ ਕਿਸਾਨਾਂ ਦਾ ਸਾਜੋ ਸਮਾਨ ਸੀ ਉਬਿ ਟੋਰੀ ਕਰਕੇ ਲੈ ਕੇ ਗਏ ਪਹਿਲਾਂ ਕਨੌਰ ਦੇ ਵਿੱਚ ਉਥੋਂ ਦੇ ਆਮ ਆਦਮੀ ਪਾਰਟੀ ਦੇ ਐਮਐਲਏ ਤੇ ਇਲਜ਼ਾਮ ਲਗੇ ਕਿ ਕਿਸਾਨਾਂ ਦੀਆਂ ਟਰਾਲੀਆਂ ਚੋਰੀ ਕੀਤੀ ਤੇ ਹੁਣ ਨਾਂਬਾ ਦੇ ਵਿੱਚ ਜਿਹੜੇ ਨਗਰ ਕਾਉਂਸਲ ਦੇ ਪੱਪੂ ਜੀ ਪ੍ਰਧਾਨ ਹੈ ਇਹ ਵੀ ਕਿਸਾਨਾਂ ਦੀ ਟਰਾਲੀ ਚੋਰੀ ਦੇ ਵਿੱਚ ਇਹਨਾਂ ਤੇ ਇਕੱਲੇ ਇਲਜ਼ਾਮ ਨਹੀਂ ਲੱਗੇ ਉਪਰ ਤੋਂ ਸਬੂਤ ਸਹਿਤ ਟਰਾਲੀਆਂ ਫੜੀਆਂ ਵੀ ਗਈਆਂ ਔਰ ਹੁਣ ਪੰਜਾਬ ਦੇ ਵਿੱਚ ਮੈਨੂੰ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਦੇ ਲੀਡਰਾਂ ਦਾ ਨਾਮ ਟਰਾਲੀ ਚੋਰ ਕਹਿ ਕੇ ਜ਼ਿਆਦਾ ਜਾਣਿਆ ਜਾਂਦਾ ਸੋ ਇਸ ਤੋਂ ਵੱਡਾ ਧੋਖਾ ਪੰਜਾਬ ਦੇ ਨਾਲ ਕੀ ਹੋ ਇਸ ਤੋਂ ਵੱਡਾ ਕਿਸਾਨ ਦੀ ਪਿੱਠ ਦੇ ਵਿੱਚ ਥਰਾ ਕੀ ਹੋਊਗਾ ਕਿ ਜਿਹੜੇ ਕਹਿੰਦੇ ਸੀ ਅਸੀਂ 5 ਮਿੰਟਾਂ ਚ ਐਮਐਸਪੀ ਦੇਾਂਗੇ ਐਮਐਸਪੀ ਤਾਂ ਦੇਣੀ ਕੀ ਸੀ ਉਹ ਕਿਸਾਨਾਂ ਦਾ ਸਮਾਨ ਹੁਣ ਚੋਰੀ ਕਰ ਕਰਕੇ ਆਪਣੇ ਘਰ ਭਰ ਰਹੇ ਨੇ ਇਸ ਤੋਂ ਵੱਡੇ ਮਾੜੇ ਹਾਲਾਤ ਇਸ ਤੋਂ ਵੱਡੀ ਤ੍ਰਾਸਦੀ ਪੰਜਾਬ ਦੀ ਕੀ ਹੋਏ ਇਸ ਮਸਲੇ 'ਤੇ ਅਜੇ ਤੱਕ ਗ੍ਰਿਫਤਾਰ ਨਹੀਂ ਕਾਹੀ ਕੋਲਸ ਤੇ ਪਰ ਦੋਸ਼ ਲੱਗੇ ਨੇ ਕਿ ਉਹਨਾਂ ਦਾ ਸਾਥ ਹੋ ਗਿਆ ਹੈ ਕੋ ਇਸ ਮਸਲੇ ਦੇ ਇੱਕ ਸਵਾਲ ਖੜਾ ਹੁੰਦਾ ਹੈ ਕਿ ਜਿਹੜੀਆਂ ਫੈਲੀਆਂ ਚੋਰੀ ਕੀਤੀਆਂ ਗਈਆਂ ਉਹ ਸਰਕਾਰ ਨੇ ਕੀਤੀਆਂ ਨੇ ਕਿ ਸਰਕਾਰ ਦਾ ਜਿਹੜਾ ਪੰਕਜ ਪੱਪੂ ਦੇ ਇੱਕ ਲਾਈਵ ਹੋਇਆ ਕਿ ਸਾਰੇ ਲੋਕ ਵੀ ਮਤਲਬ ਜਾਣਦੇ ਹੋ ਤੋਂ ਉਹਨੇ ਕਿਹਾ ਸੀਗਾ ਕਿ ਸਾਨੂੰ ਡੀਸੀ ਸਾਹਿਬਾਨ ਨੇ ਡਿਊਟੀ ਲਗਾਈ ਸੀ ਕਿ ਉੱਥੇ ਜਾ ਕੇ ਜਿਹੜਾ ਹੈਗਾ ਉਥੋਂ ਸਮਾਨ ਇਕੱਠਾ ਕਰਕੇ ਵਾਪਸ ਕਿਤੇ ਹੋ ਰੱਖਣਾ ਇਹਨਾਂ ਲੋਕਾਂ ਨੂੰ ਡੀਸੀ ਸਾਹਿਬ ਨੇ ਜਿਹੜੀ ਡਿਊਟੀ ਲਗਾਈ ਹੈ ਤਾਂ ਡੀਸੀ ਨੂੰ ਕਿਸ ਵਿਅਕਤੀ ਦੇ ਹੁਕਮ ਦਿੱਤਾ ਕਿ ਭੋਗ ਮੰਤਰੀ ਦੇ ਹੁਕਮਾਂ ਦੇ ਉੱpon ਕੰਨੀ ਚੋਰੀ ਕੀਤੀਆਂ ਨੇ ਫਿਰ ਸਵਾਲ ਹੈਗਾ ਕਿ ਜਿਹੜੇ ਐਮਐਲਏ ਸਾਹਿਬਾਨ ਨੇ ਜਿਹੜਾ ਸਾਡਾ ਪੰਕਜ ਚੋਰੀ ਕਰਕੇ ਲੈ ਗਿਆ ਇਹ ਪੰਕਜ ਚੋਰੀ ਕਰਕੇ ਲੈ ਗਿਆ ਉਹਦੀ ਧਰਮਪਤਨੀ ਬਸਪਰਟੀ ਦੀ ਪ੍ਰਧਾਨ ਹੈ ਉਹਦੇ ਆਰਡਰਾਂ ਦੇ ਉੱਪਰ ਚਾਲੀਆਂ ਤੇ ਗਈਆਂ ਨੇ ਤੇ ਜੇ ਚੋਰੀਆਂ ਕੀਤੀਆਂ ਤਾਂ ਜਿੱਥੇ ਪੰਕੇ ਤੋਂ ਪੂਰੇ ਉੱਪਰ ਪਰਚਾ ਦਿੱਤਾ ਗਿਆ ਉੱਥੇ ਜਿਹੜੀ ਵਜੂਦਾ ਬਤਾਨਾ ਹੈ ਉਹਦੇ ਉੱਪਰ ਵੀ ਪਰਚਾ ਦੇ ਦਿੱਤਾ ਹੈ ਤੇ ਇਹ ਜਿਹੜੀਆਂ ਚਾਲੀਆਂ ਨੇ ਸਰਕਾਰ ਨੇ ਚੋਰੀਆਂ ਕੀਤੀਆਂ ਨੇ ਔਰ ਵੱਡੇ ਦਿਨਾਂ ਤੋਂ ਕਾਫੀ ਦਿਨਾਂ ਤੋਂ ਇਸ ਰੌਲਾ ਪੈ ਰਿਹਾ ਹੈ ਕੱਲ ਐਮਐਨਏ ਖੋਦਿਆ ਉਹ ਬੋਲ ਮੋਲ ਦੀ ਗੱਲ ਕਰ ਗਿਆ ਸੋ ਇਸ ਕਰਕੇ ਸਪੱਸ਼ਟ ਕਰੇ ਸਰਕਾਰ ਮੁੱਖ ਮੰਤਰੀ ਬੋਲੇ ਹਲਦੇ ਕਿ ਕਾਲੀ ਚੋਰੀਆਂ ਕਿਸ ਤੇ ਹੁਕਮਦਾਰ ਹੋਈਆਂ ਨੇ ਤੇ ਕਿਹੜੇ ਕਿਹੜੇ ਜਾਂਚ ਨਿਕਲੀਆਂ ਨੇ ਇਹ ਬਸਪਰਟੀ ਸਾਰੀਆਂ ਮਰਪਟੀਆਂ ਜਿਹਨੇ ਉੱਥੇ ਇਹ ਸਾਰੇ ਸਮਾਨ ਉਪਰ ਜਿਹੜਾ ਲੋਕਾਂ ਨੂੰ ਭਲੇਖਾ ਦੇ ਕੇ ਸਰਕਾਰ ਨੇ ਉਤਾਰ ਲਿਆ ਉਸ ਤੋਂ ਬਾਅਦ ਸਮਾਨ ਜਿਹੜਾ ਚੋਰੀ ਕਰਕੇ ਫਰਦਾਰ ਲੈ ਗਈ ਇਹ ਸਰਕਾਰ ਦੇ ਨਿਵਾਾਰ ਹੈ ਤੇ ਕਿਸਾਨਾਂ ਨੂੰ ਵੀ ਚਾਹੀਦਾ ਕਿ ਸਰਕਾਰ ਦੇ ਖਿਲਾਫ ਬੋਲਣੇ ਇੱਕ ਕੱਲਾ ਹੰਦ ਦੇ ਮਕੂਲੀ ਸਰਕਾਰ ਇਸ ਗੱਲ ਤੇ ਮੁੱਖ ਮੰਤਰੀ ਰਵਾਲ ਮੈਂ ਹੈ ਨਾ ਮੁੱਖ ਮੰਤਰੀ ਚੇਅਰਸਮੈਨ ਕਮੇਟੀ ਤੇ ਸ਼ੋਭਲੇ ਨੇ ਕਿਹਾ